ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Chatori Nikko ਵਿੱਚ। ਉਮੀਦ ਕਰਦੇ ਹਾਂ ਸਾਰੇ ਖੁਸ਼ ਤੇ ਤੰਦਰੁਸਤ ਹੋਵੋਗੇ। ਤੁਹਾਡੀ ਤੰਦਰੁਸਤੀ ਲਈ ਅੱਜ ਅਸੀਂ ਬਣਾ ਕੇ ਦਿਖਾਵਾਂਗੇ ਬਿਨਾਂ ਦਾਲ ਵਾਲੀ ਖਿਚੜੀ, ਜੋ ਕਿ ਬਜ਼ੁਰਗ ਤੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਬੱਚੇ ਤਾਂ ਖਾਸ ਕਰਕੇ, ਕਿਉਂਕਿ ਬੱਚੇ ਇਹੋ ਜਿਹੇ ਖਾਣੇ ਵਿੱਚ ਬਹੁਤ ਨਖਰੇ ਕਰਦੇ ਹੈਗੇ ਆ। ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਖਿਚੜੀ ਲਈ ਆਪਾਂ ਪਹਿਲਾਂ ਤੇਲ ਗਰਮ ਕਰ ਲਾਂਗੇ, ਉਹਦੇ ਵਿੱਚ ਜੀਰੇ ਦਾ ਤੜਕਾ ਲਾਵਾਂਗੇ, ਵਿੱਚ ਦੋ ਹਰੀਆਂ ਮਿਰਚਾਂ ਐਡ ਕਰਾਂਗੇ। ਇਹਨਾਂ ਨੂੰ ਹਿਲਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਲੰਮੇ ਕੱਟੇ ਹੋਏ ਪਿਆਜ਼ ਪਾਵਾਂਗੇ। ਉਸ ਤੋਂ ਬਾਅਦ ਆਪਾਂ ਆਲੂ ਪਾਵਾਂਗੇ ਕੱਟੇ ਹੋਏ। ਤੁਸੀਂ ਚਾਹੋ ਤਾਂ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ ਜੋ ਤੁਹਾਡੇ ਬੱਚਿਆਂ ਨੂੰ ਪਸੰਦ ਹੈਗੀਆਂ। ਜਿਹੜੀ ਤੁਹਾਨੂੰ ਸਬਜ਼ੀ ਪਸੰਦ ਆ ਉਹ ਤੁਸੀਂ ਐਡ ਕਰ ਸਕਦੇ ਹੋ। ਚੰਗੀ ਤਰ੍ਹਾਂ ਹਿਲਾਵਾਂਗੇ। ਉਸ ਤੋਂ ਬਾਅਦ ਆਪਾਂ ਹਲਦੀ ਪਾਵਾਂਗੇ ਤੇ ਸਵਾਦ ਅਨੁਸਾਰ ਨਮਕ ਪਾਵਾਂਗੇ। ਤੁਸੀਂ ਹੋਰ ਰੈਸਪੀਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਵਿਜ਼ਿਟ ਕਰ ਸਕਦੇ ਹੋ। ਆਪਾਂ ਚਾਰ ਕੱਪ ਪਾਣੀ ਐਡ ਕਰਾਂਗੇ, ਇੱਕ ਕੱਪ ਚਾਵਲ ਦਾ ਸੀਗਾ। ਉਸ ਤੋਂ ਬਾਅਦ ਆਪਾਂ ਤੇਜ਼ ਅੱਗ ਤੇ ਪੰਜ ਮਿੰਟ ਲਈ ਉਬਾਲਾਂਗੇ। ਚੰਗੀ ਤਰ੍ਹਾਂ ਉਬਾਲਾ ਆਉਣ ਤੋਂ ਬਾਅਦ ਇਸ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਚਾਵਲ ਐਡ ਕਰਾਂਗੇ, ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਤਿੰਨ ਚਾਰ ਵਾਰੀ ਸਾਫ਼ ਪਾਣੀ ਵਿੱਚ। ਉਸ ਤੋਂ ਬਾਅਦ ਆਪਾਂ ਹਰੇ ਮਟਰ ਪਾਵਾਂਗੇ। ਹਰੇ ਮਟਰ ਆਪਾਂ ਬਾਅਦ ਵਿੱਚ ਤਾਂ ਐਡ ਕੀਤੇ ਤਾਂ ਕਿ ਆਪਾਂ ਪਹਿਲਾਂ ਤੜਕੇ 'ਚ ਪਾਵਾਂਗੇ ਤੇ ਇਹ ਖਿਚੜੀ ਬਣਾਉਣ ਟਾਈਮ ਉਦੋਂ ਤੱਕ ਘੁਲ ਜਾਣਗੇ, ਤਾਂ ਕਰਕੇ ਇਹਨਾਂ ਨੂੰ ਆਪਾਂ ਬਾਅਦ 'ਚ ਐਡ ਕੀਤੇ ਸੀ ਚਾਵਲਾਂ ਤੋਂ ਬਾਅਦ। ਇਸੇ ਤਰ੍ਹਾਂ ਹੁਣ ਇਹਨਾਂ ਆਪਾਂ ਮੀਡੀਅਮ ਅੱਗ 'ਤੇ ਢੱਕ ਕੇ ਬਣਾਵਾਂਗੇ। ਦੇਖੋ ਪਾਣੀ ਵਿੱਚ ਸੁੱਕਣਾ ਹੋ ਸ਼ੁਰੂ ਹੋ ਗਿਆ ਹੋਇਆ।
ਇਸੇ ਤਰ੍ਹਾਂ ਆਪਾਂ ਘੱਟ ਸੇਕੇ 'ਤੇ ਖਿਚੜੀ ਨੂੰ ਬਣਾਈ ਜਾਵਾਂਗੇ ਅਤੇ ਹਰਾ ਧਨੀਆ ਕੱਟਿਆ ਹੋਇਆ ਐਡ ਕਰਾਂਗੇ ਤੇ ਇੱਕ ਪਲੇਟ ਵਿੱਚ ਸਰਵ ਕਰਾਂਗੇ। ਇਸ ਵਿੱਚ ਇੱਕ ਖਾਸ ਗੱਲ, ਅਗਰ ਤੁਸੀਂ ਚਾਹੋ ਤਾਂ ਵਿੱਚ ਕਾਲੀਆਂ ਮਿਰਚਾਂ ਦਾ ਪਾਊਡਰ ਵੀ ਪਾ ਸਕਦੇ ਹੋ, ਜਿਹੜਾ ਕਿ ਖਿਚੜੀ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਬਣਾਉਂਦਾ ਹੈ। ਤਾਂ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੋਈ ਹੈ ਖਿਚੜੀ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਤੁਹਾਡੇ ਬੱਚੇ ਬੜੇ ਸ਼ੌਂਕ ਨਾਲ ਖਾਣਗੇ। ਅਤੇ ਜਿਹੜੇ ਹੋਰ ਸਬਜ਼ੀਆਂ ਤੋਂ ਜਾਂ ਖਾਣਾ ਬਣਾਉਣ ਤੋਂ ਅੱਕ ਜਾਂਦੇ ਹੈਗੇ, ਤਾਂ ਇੱਕ ਵਾਰੀ ਤੁਸੀਂ ਇਹ ਟਰਾਈ ਜ਼ਰੂਰ ਕਰਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ। ਇਹਨੂੰ ਤੁਸੀਂ ਦਹੀਂ ਸਬਜ਼ੀ ਕਿਸੇ ਨਾਲ ਵੀ ਖਾ ਸਕਦੇ ਹੋ। ਇਹ ਬਿਨਾਂ ਦਾਲ ਦੀ ਖਿਚੜੀ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੋਈ ਸੀ। ਧੰਨਵਾਦ ਸਾਰਿਆਂ ਦਾ।